ਯਾਰ ਲਾ ਰਹਿ ਰਹਿਮਤ ਕਰ ਨਜ਼ਰ ਕਰ ਜੋ ਮੁਸ਼ਕਲਾਂ ਹੱਲ ਕਰੀ ਮੇਰੀ ਸਰਕਾਰ ਰਹਿਮਤ ਕਰ ਕੁਲਦਾ ਪਲਾ ਕਰੀ ਮੇਰੇ ਮਾਲਕ ਬਲਿਆਰੇ ਜਾਵਾ ਸਾਈਂ ਤੇ ਤੋਂ ਵਾਰੇ ਜਾਵਾ ਸਾਈਆਂ ਰਹਿਮਤ ਕਰ ਨਜ਼ਰ ਕਰ ਕਰੋ ਦਇਆ ਗਰੀਬਾਂ ਤੇ ਰਹਿਮਤ ਕਰ ਦੋ ਨਜ਼ਰ ਕਰ ਦੋ ਹਾਂ ਚੱਲਾ ਹਾਂ ਐਸਵੀ ਸਾਹਿਬ ਇੱਕ ਦਿਨ ਗੱਲ ਕੀ ਹੋਈ ਸੁੱਤੇ ਪਿਆ ਸੁੱਤੇ ਪਿਆ 12:30 ਵਜੇ ਰਾਤ ਦੇ ਸਾਢੇ 12 ਵਜੇ ਹੋਇਆ ਤਿੰਨ ਬੰਦੇ ਬੇਫਤਾ ਦੇ ਮਾਰੇ ਹੋਏ ਪੱਜੇ ਰਾਤ ਨੂੰ ਸਾਢੇ 12 ਵਜੇ ਸਾਢੇ 12 ਵਜੇ ਸਾਡੇ ਕੋਲੇ ਪਹੁੰਚੇ ਆ ਉਹ ਕਿਵੇਂ ਪਹੁੰਚੇ ਕਿਵੇਂ ਆਏ ਜਿਹੜੇ ਕੰਪਾਉਂਡਰ ਉਹਨਾਂ ਦਾ ਕੋਈ ਮਰੀਜ਼ ਸੀਗਾ ਹਸਪਤਾਲੇ ਚ ਮਰੀਜ਼ ਸੀਗਾ ਕੰਪਾਉਂਡਰ ਜਿਹੜਾ ਹੈ ਸਾਂਭਲੇ ਕਰਦੇ ਸੀ ਪੈ ਜਦੋਂ ਐਂਡ ਤੇ ਆ ਗਏ ਦੋ ਦਿਨ ਹੋ ਗਏ ਡਾਕਟਰ ਐਂ ਕਹਿੰਦੇ ਰਹੇ ਭਾਈ ਇਹਨੇ ਨਹੀਂ ਭਜਣਾ ਲਿਜਾ ਸਕਦੇ ਹੋ ਲਿਜਾ ਸਕਦੇ ਹੋ ਚਲੋ ਜਿੱਦਣ ਦੂਜਾ ਦਿਨ ਹੋਇਆ ਉਹ ਦਿਨ ਉਹ ਕਹਿ ਗਿਆ ਆ ਕੇ ਦੇਖ ਕੇ ਹਾਲਤ ਮਰੀਜ਼ ਦੀ ਉਹਨਾਂ ਨੂੰ ਬਾਰੰਗ ਦੇ ਗਿਆ ਭਾਈ ਤੁਸੀਂ ਲਿਜਾ ਸਕਦੇ ਦੋ ਦਿਨ ਜਿਹੜੀ ਸੇਵਾ ਕਰਨੀ ਘਰੇ ਕਰ ਲਓ ਚਲੋ ਜੀ ਇੰਨੀ ਕਹਿ ਕੇ ਚਲੇ ਗਿਆ ਜਾਂ ਦੇ ਵਿੱਚ ਜਿਹੜਾ ਕੰਪਾਉਂਡਰ ਸੀ ਉਹਨਾਂ ਸਰਦਾਰਾਂ ਨੂੰ ਕਹਿਣ ਲੱਗ ਗਿਆ ਬੰਦਿਆਂ ਨੂੰ ਕਹਿੰਦਾ ਭਾਈ ਐਂ ਕਰੋ ਹੁਣ ਡਾਕਟਰਾਂ ਦੇ ਤੇ ਹੱਥ ਖੜੇ ਆ ਉਹ ਕਹਿ ਗਿਆ ਜੋ ਦਵਾਈ ਬੁੱਟੀ ਸੀ ਗਿਆ ਸਾਰੀ ਕਰ ਚੁੱਕਿਆ ਬਈ ਹੁਣ ਸਾਡੇ ਹੱਥ ਖੜੇ ਆ ਚਲੋ ਉਹਨੇ ਜਿਹੜਾ ਮੁੰਡਾ ਸੀ ਕੰਪਾਉਂਡਰ ਉਹ ਕਹਿੰਦਾ ਦੇਖੋ ਸਰਦਾਰ ਹਲੇ ਤੁਹਾਡੇ ਕੋਲੇ ਮੌਕਾ ਹਲੇ ਸਾਹ ਚੱਲਦੇ ਆ ਮੁੰਡੇ ਚ ਹਲੇ ਠੀਕ ਹਾਲਤ ਤੁਸੀਂ ਇੱਕ ਚਾਰਾ ਕਰ ਲਓ ਗੱਡੀਆਂ ਤੁਹਾਡੇ ਕੋਲ ਨੇ ਜੇ ਹਮਤ ਕਰ ਸਕਦੇ ਹੋ ਤਾਂ ਗੱਲ ਕੁਝ ਵੀ ਨਹੀਂ ਆ ਸਾਰੀ ਸੱਤ ਟੱਟ ਕੇ ਲੋ ਮੀਟਰ ਬਾਹਰ ਆ ਪਰਾਨੀ ਜਗ੍ਹਾ ਬਾਬਾ ਸ਼ੰਗਾਰਾ ਟੰਕੀ ਕੋਲੇ ਬੈੰਦਾ ਜੱਗੇ ਉਹਦੇ ਅੱਗੇ ਦੋਖ ਕਰੋ ਬੋ ਉਹਨੂੰ ਲਿਓ ਮੁੰਡਾ ਤੁਹਾਡਾ ਠੀਕ ਹੋ ਜਾਊਗਾ ਹਾਂਜੀ ਉਹ ਵਿਚਾਰੇ ਸੁਣ ਕੇ ਇੰਨੀ ਗੱਲ ਕਹਿੰਦੇ ਸਾਡਨ ਪਤਾ ਤਾਂ ਹੈ ਨਹੀਂ ਕਹਿੰਦਾ ਆ ਲੈ ਜੋ ਕਾਟ ਕਾਟ ਮੇਰਾ ਉਹਨਾਂ ਕੋਲੇ ਸੀਗਾ ਕੰਪਟਰਾਂ ਕੋਲੇ ਉਹਨਾਂ ਨੇ ਕਾਰਡ ਦਿੱਤਾ ਦੇਖਿਓ ਉਹਨਾਂ ਨੇ ਨਿਸ਼ਾਨਾ ਲਾਤਾ ਪਕਵਾਲ ਰੋਡ ਪਿੰਡ ਸਿਆਦ ਬਾਜਕਰ ਬਸਤੀ ਉਹ ਜਲਵਾ ਆ ਗਏ ਤੇ ਨੰਗੇ ਜਾਂਦੇ ਆ ਗਾਹਾਂ ਸਾਡਾ ਨਗਰ ਛੱਡਦਾ ਨੰਗੇ ਜਾਂਦੇ ਆ ਮਨਸੂਰਾਨੀ ਨੂੰ ਗਾਹਾਂ ਖੜਾ ਸੀ ਐ ਸਟੋਰ ਵਾਲਾ ਚੌਂਕੀਦਾਰ ਇਹਨੇ ਹੱਥ ਲੇ ਕੇ ਰੋਕ ਲਿਆ ਉਹ ਮੁੰਡੇ ਖੜ ਗਏ ਗੱਡੀ ਵਾਲੇ ਖੜ ਗਏ ਉਹਨੂੰ ਕਹਿੰਦੇ ਕਹਿੰਦੇ ਭਾਈ ਇੱਥੇ ਇੱਕ ਬਾਬਾ ਸ਼ੰਗਾਰਾ ਟੈਂਕੀ ਕੋਲੇ ਬੈੰਦਾ ਮਨਸੂਰਾਂ ਤੋਂਰੇ ਉਹ ਕਿੱਥੇ ਗਾ ਕਹਿੰਦਾ ਆਓ ਪਿੱਛੇ ਚਲੋ ਗੱਡੀ ਲੈਂਦੀ ਆ ਬੈਗ ਲਿਆ ਕੇ ਭਾਈ ਜਦੋਂ ਉਹਨਾਂ ਨੇ ਖੜਾ ਕੇ ਨਿਕਲਿਆ ਤਾਕੀਆਂ ਲਾਈਆਂ ਖੜਕਾ ਹੋਇਆ ਕਰਦੇ ਉੱਠ ਕੇ ਬਹਿ ਗਿਆ ਮੈਨੂੰ ਕਹਿੰਦੇ ਗੱਡੀ ਵਾਲੇ ਆਏ ਕੋਈ ਚਲੋ ਗਈ ਆ ਮੈਂ ਵੀ ਉੱਠ ਖੜਿਆ ਬੱਚੇ ਵੀ ਉੱਠ ਕੇ ਆ ਗਿਆ ਸਾਡੇ 7-8 ਜੀ ਉੱਥੇ ਹੋ ਗਏ ਇਕੱਠੇ ਜਦੋਂ ਹੋ ਗਏ 7-8 ਜੀ ਇਕੱਠੇ ਕਰਦਿਆਂ ਨੂੰ ਕਹਿੰਦੇ ਬਾਬਾ ਜੀ ਨੂੰ ਮਿਲਣਾ ਸੀ ਬਾਬਾ ਜੀ ਨੂੰ ਲੈ ਕੇ ਜਾਣਾ ਮਰੀਜ਼ ਸਾਡਾ ਬਹੁਤ ਸਿਰੇ ਲੱਗੀ ਹੈ ਕਹਾਣੀ ਸਾਰਾ ਇਹ ਪਰਿਵਾਰ ਨਹੀਂ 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 ਅਸੀਂ ਨਹੀਂ ਇਹ ਬਰੇ ਜਾਣਦੇ ਰ ਅਬ ਬਜ਼ੁਰਗਾਂ ਨੂੰ ਅਸੀਂ ਨਹੀਂ ਇਹ ਬਰੇ ਜਾਣਦੇ ਨਾ ਬਜ਼ੁਰਗਾਂ ਨੂੰ ਮੇਰੇ ਕੰਨਾਂ 'ਇਹ ਆਵਾਜ਼ ਆਈ ਯਾਰ ਬਾਹਰ ਕੋ ਸਰਕੂ ਸਰ ਹੁੰਦੀ ਆ ਮੈਂ ਉੱਠਿਆ ਪੂਰੀ ਦੀ ਬੁੱਕਲ ਮਾਰੀ ਜਾਂ ਬਾਹਰ ਨਿਕਲਿਆ ਨਿਕਲ ਗਈ ਜਾਂ ਦੇਖਿਆ ਮਾਂ ਬੱਦੇ ਸਾਥ ਅੱਠ ਖੜੇ ਆ ਨਾਲੇ ਸਾਡੇ ਜੀ ਆ ਚਲੋ ਮੈਂ ਨਿਕੜਿਆ ਤਾਂ ਉਹ ਬੰਦੇ ਕਹਿੰਦੇ ਕਹਿੰਦੇ ਇਹ ਨੇ ਬਾਬਾ ਜੀ ਕਹਿੰਦੇ ਹਾਂ ਜੀ ਉਹਨਾਂ ਨੇ ਮੇਰੇ ਗੋਡੇ ਹੱਥ ਲਾਇਆ ਮੈਂ ਪਿਆਰ ਦਿੱਤਾ ਪਿਆਰ ਦੇ ਕੇ ਮਾਂ ਜਨਾਬ ਦੱਸੋ ਕੀ ਹੁਕਮ ਹੈ ਕਹਿੰਦੇ ਬਾਬਾ ਜੀ ਹੁਕਮ ਇਹ ਆ ਇਹ ਟਾਈਮ ਬੱਚੇ ਮੌਤ ਨਾਲ ਖੇਡ ਰਹੇ ਆ ਤਿੰਨੇ ਮੁੰਡੇ ਇਸ ਟਾਈਮ ਮੌਤ ਨਾਲ ਖੇਡ ਰਹੇ ਨੇ ਤੁਹਾਡਾ ਪਤਾ ਲੱਗਿਆ ਤੁਹਾਡੇ ਕੋਲੇ ਆਏ ਆ ਤਾਨੂੰ ਲੱਗੇ ਜਾਣਾ ਬਗ ਕਿਹੜੇ ਪਿੰਡ ਕਹਿੰਦਾ ਪਿੰਡ ਨਹੀਂ ਮੈਂ ਹੋਰ ਕਹਿੰਦਾ ਗੁਰੂ ਤੇਗ ਬਹਾਦਰ ਹਸਪਤਾਲ ਵਿੱਚ ਮੈਂ ਨਹੀਂ ਬਿਲਕੁਲ ਨਹੀਂ ਅਸੀਂ ਨਹੀਂ ਫਿਰ ਜਾ ਸਕਦੇ ਕਿਉਂ ਅਸੀਂ ਲਾਰਾ ਨਹੀਂ ਲਾਉਣਾ ਝੂਠ ਨਹੀਂ ਬੋਲਣਾ ਅਸੀਂ ਨਹੀਂ ਜਾ ਸਕਦੇ ਸਾਨੂੰ ਡਾਕਟਰ ਚੰਗਾ ਨਹੀਂ ਸਮਝਦੇ ਕਹਿੰਦੇ ਬਾਬਾ ਜੀ ਡਾਕਟਰ ਦੇ ਹੱਥ ਖੜੇ ਆ ਡਾਕਟਰਾਂ ਦੇ ਹੱਥ ਖੜੇ ਹੋ ਸੰਦੋ ਦਿਨ ਦਿਨ ਦੇ ਕਹਿੰਦੇ ਲੈ ਜਾਓ ਇਹਨਾਂ ਨਹੀਂ ਬਚਣਾ ਚਲੋ ਕੰਪਿਊਟਰ ਨੇ ਸਾਨੂੰ ਦੱਸਿਆ ਅਸੀਂ ਇੱਥੇ ਆਏ ਆ ਤੁਹਾਡੇ ਕੋਲੇ ਭਈ ਤੁਹਾਨੂੰ ਤੁਸੀਂ ਜਾ ਸਕਦੇ ਹੋ ਮੈਂ ਜੇ ਡਾਕਟਰ ਜਵਾਬ ਦੇ ਗਿਆ ਡਾਕਟਰਾਂ ਦਾ ਹੱਥ ਖੜਿਆ ਫਿਰ ਰਾਸਤਾਂ ਹੀ ਕਿਤੇ ਗਿਆ ਇਸ ਤਾ ਹੈ ਗਿਆ ਜਾ ਸਕਦੇ ਆ ਤੁਹਾਡੇ ਨਾਲ ਚੱਲ ਸਕਦੇ ਆ ਕਰਦਿਆਂ ਨੂੰ ਗਿਆ ਮੈਂ ਆਇਆ ਕਰੋ ਮੇਰੇ ਕੱਪੜੇ ਕੱਢੋ ਫਟਾਫਟ ਮੇਰੇ ਕੱਪੜੇ ਕੱਢਿਆ ਮੈਂ ਉਧਰ ਆਇਆ ਚਾਹਕ ਦਰਬਾਰ ਚ ਫਰਿਆਦ ਕੀਤੀ ਹੈ ਬੇਨਤੀ ਕੀਤੀ ਆ ਲਾਜ ਰੱਖਣੀ ਹੈ ਸਾਈਂ ਤਾਂ ਚਲੋ ਮਥਾ ਦੇ ਕੇ ਮੈਂ ਗਿਆ ਮੇਰੇ ਕੱਪੜੇ ਕੱਢੇ ਪਏ ਸੀ ਮੈਂ ਚੱਕੇ ਕੱਪੜੇ ਪਾ ਲਾ ਪਾਗੇ ਪੁਰਤੀ ਨਾਲ ਪੁਰਤੀ ਨਾਲ ਪਾਗੇ ਬਾਰ ਨਿਕਲਿਆ ਬਾਬਾ ਜੀ ਮੂਰੇ ਆ ਜਾਓ ਬਾਬਾ ਜੀ ਮੂਰੇ ਆ ਜਾਓ ਮਾ ਮੂਰੇ ਪਿੱਛੇ ਨੂੰ ਕੀ ਆ ਚਲੋ ਚਲੋ ਜੇ ਉਹਨਾਂ ਨੇ ਮੇਰੇ ਮੂਰੇ ਬਿਠਾ ਲਿਆ ਚੱਲ ਪਏ ਤਰੇ ਜਾ ਫਲਾਣ ਟਪਿਆਂ ਤੇ ਕੰਨੀਆਂ ਪੈਣ ਲੱਗੀਆਂ ਕਹਿੰਦੇ ਬਾਬਾ ਜੀ ਸ ਕਰਨ ਤਾਂ ਵਧੀਆ ਹੋਇਆ ਬਾਰਸ ਆ ਗਈ ਆ ਮਾ ਅੱਲਾ ਰਹਿਮ ਕਰੇ ਵਧੀਆ ਹੀ ਹੋਊਗਾ ਕੋਈ ਗੱਲ ਨਹੀਂ ਘਬਰਾਓ ਨਾ ਵਧੀਆ ਹੀ ਹੋਊਗਾ ਚਲੋ ਐਸ ਦੇ ਖੇਡਦੇ ਗਏ 1:10 ਦੇ ਅਸੀਂ ਗੱਡੀ ਗੇਟ ਦੇ ਮੂਰੇ ਲਾਤੀ ਆ ਗੁਰੂ ਤੇਗ ਬਾਦਰ ਦੇ 1:10 ਦੇ ਅਸੀਂ ਗੱਡੀ ਲਾਤੀ ਆ ਗੱਡੀ ਚ ਉਤਰਿਆ ਅੰਦਰ ਗਏ ਆ ਲੈਫਟਾਈ ਆ ਲੈਵਟੇਜ ਖੜ ਗਿਆ ਪੀਜੀ ਮੰਜ਼ਲ ਤੇ ਸਭ ਜਾ ਕੇ ਲਾਤਾ ਜਦ ਉਤਰਿਆ ਜਦ ਐ ਕਰਕੇ ਮੁੜੇ ਮਾਹ ਯਾਰ ਉਹ ਇਹਨਾਂ ਦੇ ਬੰਦਿਆ ਨੇ ਕੰਮ ਗਲਤ ਕੀਤਾ ਯਾਰ ਆ ਬੈੱਡ ਦੇ ਮੇਰਾ ਮੁੰਡਾ 15 ਦਿਨ ਰਿਹਾ ਐਸ ਬੈੱਡ ਦੇ ਮੇਰਾ ਮੁੰਡਾ 15 20 ਦਿਨ ਰਿਹਾ ਐ ਬੈੱਡ ਦੇ ਮਹੀਨਾ ਰਿਹਾ ਭਾਈ ਸਾਲਾ ਮੇਰਾ ਮਨ ਜਾ ਪਰ ਆਇਆ ਚਲੋ ਭਾਈ ਮਨ ਜਾ ਪਰ ਆ ਸੋਚਿਆ ਮੈਂ ਚਲੋ ਕੋਈ ਗੱਲ ਨਹੀਂ ਇਹਦੀ ਚੀਜ਼ ਹੀ ਉਹ ਲੈ ਗਿਆ ਤੂੰ ਕਹਦਾ ਮਹਿਸੂਸ ਕਰਦਾ ਜੀ ਸੰਗਤ ਖੜੀ ਆ ਰੱਬ ਦੇ ਆਸਰੇ ਕੱਢ ਦੋ 70 80 ਬੰਦੇ ਬੁੜੀਆਂ ਤਗੜੇ ਘਰਾਂ ਦੇ ਮੁੰਡੇ ਸੀ ਜਿਹੜਾ ਪੁੱਛਦਾ ਆਂ ਵੀ ਕਿਵੇਂ ਆ ਬੱਸ ਵੀ ਡਾਕਟਰ ਜਵਾਬ ਦੇ ਗਿਆ ਬਾਈ ਵੀ ਡਾਕਟਰ ਜਵਾਬ ਦੇ ਗਿਆ ਤੂੰ ਸੁਣ ਮੈਂ ਸੁਣ ਕਾਫੀ ਦੁਨੀਆ ਆਈ ਉਹਨਾਂ ਦੇ ਰਿਸ਼ਤੇਦਾਰ ਭੈਣ ਭਾਈ ਆਇਆ ਦਾ ਭਾਈ ਜਿੱਦੋਂ ਮੈਂ ਗਿਆ ਬਾਣਾ ਮੇਰਾ ਪਾਇਆ ਸੀ ਜਦੋਂ ਉਹਨਾਂ ਨੇ ਦੇਖਿਆ ਕਿ ਨੇ ਆਇਆ ਰਸਤਾ ਦੇ ਰਸਤਾ ਦੇ ਬਾਬਾ ਜੀ ਆ ਗਏ ਬਾਬਾ ਜੀ ਆ ਗਏ ਰਸਤਾ ਦੇ ਮੇ ਰਸਤਾ ਦੇ